ਨਹੀਂ ਰਹਿਣਾ, ਆਪੋ ਆਪਣੀ ਬਾਟ ਮੁਕਾ ਕੇ ਸਭ ਨੂੰ ਜਾਣਾ ਪੈਣਾ, ਆਪੋ ਆਪਣੀ ਬਾਟ ਮੁਕਾ ਕੇ ਸਭ ਨੂੰ ਜਾਣਾ ਪੈਣਾ। ਸੋ ਸਭ ਤੋਂ ਪਹਿਲਾਂ ਤਾਂ ਸਾਡੇ ਤੋਂ ਵਿਛੜੀਆਂ ਦੋ ਰੂਹਾਂ, ਸਾਡੇ ਸੌਰਵ ਗੋਇਲ ਜੀ ਤੇ ਸਾਡਾ ਛੋਟਾ ਬੱਚਾ, ਸਾਡੇ ਉਸਤਾਦ ਜੀ ਪਹੁੰਚੇ ਹੋਏ ਆ ਬਲਵੀਰ ਚੋਟੀਆਂ ਜੀ, ਉਹਨਾਂ ਦੇ ਸੁਪੁੱਤਰ। ਜ਼ਿੰਦਗੀ ਹੈ ਜਿਹੜੀ ਇਹ ਆਹੀ ਕੁਛ ਹੈ ਬਸ, ਪਤਾ ਨਹੀਂ ਕਿਨੇ ਕਦੋਂ ਤੁਰ ਜਾਣਾ। ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਆ, ਪੈਸਾ ਇਕੱਠਾ ਕਰਦੇ ਆ, ਬੜਾ ਕੁਝ ਕਰਦੇ ਆ, ਜ਼ਿੰਦਗੀ ਦੇ ਵਿੱਚ ਆਖਰ ਦੇ ਵਿੱਚ ਆ ਕੇ ਕੀ ਸੋਚਦੇ ਆ, ਜਦੋਂ ਆਖਰੀ ਸਮਾਂ ਆਉਂਦਾ ਸ਼ਰਮਾ ਜੀ, ਤੇ ਫਿਰ ਸੋਚਦੇ ਨੇ ਵੀ ਸਾਰੀ ਜ਼ਿੰਦਗੀ ਲੰਘਾਤੀ ਕਾਹਦੇ ਵਾਸਤੇ, ਚੰਗੇ ਦਿਨ ਭਾਲਦੇ ਭਾਲਦੇ, ਪਰ ਆਖਰ ਸਮੇਂ ਤੇ ਆ ਕੇ ਬੰਦੇ ਨੂੰ ਪਤਾ ਲੱਗਦਾ ਵੀ ਜਿਹੜਾ ਟਾਈਮ ਲੰਘ ਗਿਆ, ਜਿਹੜਾ ਸਮਾਂ ਮੇਰੇ ਕੋਲੇ ਸੀ, ਇਦੋਂ ਚੰਗਾ ਸਮਾਂ ਕੋਈ ਨਹੀਂ ਹੋ ਸਕਦਾ। ਇੱਕ ਵਾਰੀ ਆਪੋ ਆਪਣੀ ਜ਼ਿੰਦਗੀ ਦੇ ਨਾਂ ਤੇ ਤਾੜੀ ਮਾਰ ਦਿਓ ਜੀ ਜ਼ੋਰਦਾਰ, ਕਿਉਂਕਿ ਅਸੀਂ ਕੁਦਰਤ ਵੱਲੋਂ ਦਿੱਤੀ ਹੋਈ ਅੱਜ ਦੀ ਜ਼ਿੰਦਗੀ ਦਾ ਜ਼ਿੰਦਗੀ ਦਾ ਅੱਜ ਦਾ ਦਿਨ ਆਨੰਦ ਮਾਣਨ ਆਏ ਆ। ਅਸਲ ਜ਼ਿੰਦਗੀ ਅਸੀਂ ਅੱਜ ਜਿਉਣ ਆਏ ਆ, ਨਹੀਂ ਤੇ ਬੰਦਾ ਕਮਾਉਂਦਾ, ਖਾਂਦਾ, ਪੈ ਜਾਂਦਾ, ਉੱਠ ਖੜਦਾ, ਟੈਨਸ਼ਨਾਂ ਦੇ ਵਿੱਚ ਹੀ ਰਹਿੰਦਾ। ਸੋ ਸਾਡੇ ਰਾਜ ਸ਼ਰਮਾ ਜੀ, ਰਜੇਸ਼ ਭੋਲਾ ਜੀ, ਸਾਡੇ ਦਵਿੰਦਰ ਸਿੰਘ ਜੀ ਜੇਈ ਸਾਹਿਬ, ਸਤਿਕਾਰਯੋਗ ਪਟਵਾਰੀ ਜੀ ਬੁੱਧ ਸਿੰਘ ਜੀ ਔਰ ਸ਼ੀਸ਼ਪਾਲ ਜੀ ਸਾਡੇ ਗੁਰੀ ਪ੍ਰਧਾਨ ਜੀ, ਔਰ ਸਾਡੇ ਪਿੰਡ ਵਾਲੇ, ਪਿੰਡ ਵਾਲਾ ਤਾਂ ਮਾਣ ਬਹੁਤ ਵੱਡਾ ਹੁੰਦਾ, ਸਾਡੇ ਜੀਵਨ ਕੁਮਾਰ ਜੀ ਰੱਬੜ, ਕੁਲਦੀਪ ਸਿੰਘ ਜੀ ਪ੍ਰਧਾਨ ਟਰੱਕ ਯੂਨੀਅਨ, ਸੁਰੇਸ਼ ਕੁਮਾਰ ਜੀ ਸੇਵਕ ਜੀ, ਔਰ ਸਾਡੇ ਸ਼ਮਸ਼ੇਰ ਸਿੰਘ ਜੀ ਸੂਬੇਦਾਰ ਸਾਹਿਬ, ਰਣਜੀਤ ਸਿੰਘ ਜੀ ਸੀਤਲ ਪੱਤਰਕਾਰ ਸਾਹਿਬ, ਔਰ ਹੋਰ ਵੀ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ, ਟੀਟਾ ਬੈਲੀ ਜੀ, ਵੱਡੀਆਂ ਸੇਵਾਵਾਂ ਹੁੰਦੀਆਂ ਨੇ, ਤੇ ਸਾਡੇ ਰਜਿੰਦਰ ਕੁਮਾਰ ਬਿੱਟੂ ਜੀ, ਕਿਉਂਕਿ ਇਹ ਜੋ ਪਰਿਵਾਰ ਹੈ ਐਡਵੋਕੇਟ ਗੋਇਲ ਪਰਿਵਾਰ ਜਿਹੜਾ ਹੈਗੇ, ਇਹਨਾਂ ਦਾ ਪਿਛੋਕੜ ਹਰਿਆਊ ਹੀ ਹੈ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਬੈਠੇ ਨੇ ਸਾਡੇ ਝੋਟੇ ਸੇਠ ਨੇ, ਪਿੰਡ ਵਾਲੇ ਜਦੋਂ ਵੀ ਆ ਜਾਣਗੇ ਕੀ ਕਰਨਾ ਤਾਂ ਕਹਿਣਗੇ ਦੱਸੋ ਕਰਨਾ ਤੇ ਕੀ ਕਰਨਾ ਚਾਹੁੰਦੇ ਹੋ। ਸੋ ਮੈਂ ਤੇ ਸਿਰਫ ਦੋ ਗੱਲਾਂ ਇਸੇ ਕਰਕੇ ਮੈਂ ਸਮਾਂ ਲਿਆ ਸੀ ਕਿ ਜ਼ਿੰਦਗੀ ਹੈ ਜਿਹੜੀ, ਵੈਸੇ ਸਭ ਨੂੰ ਪਤਾ ਵੀ ਅਸੀਂ ਜਿਉਣ ਆਇਆ, ਅਸੀਂ ਕੱਟਣ ਨਹੀਂ ਆਏ। ਹਰ ਗੱਲ ਦਾ ਅਸੀਂ ਰੱਬ ਤੇ ਦੋਸ਼ ਦਿੰਦੇ ਆ, ਰੱਬ ਤੇ ਦੋਸ਼ ਸਾਨੂੰ ਦੇਣਾ ਨਹੀਂ ਚਾਹੀਦਾ। ਮੇਰੇ ਵਰਗਾ ਕੋਈ ਸ਼ੂਗਰ ਨਾਲ ਮਰ ਗਿਆ ਤੇ ਮਰਨ ਤੋਂ ਬਾਅਦ ਇੱਕੋ ਹੀ ਗੱਲ ਹੁੰਦੀ ਹੈ ਕਿ ਰੱਬ ਨੇ ਇਹਦੀ ਇੰਨੀ ਕੁ ਲਿਖੀ ਸੀ, ਪਰ ਨਹੀਂ, ਰੱਬ ਮੈਨੂੰ ਖੰਡ ਨਹੀਂ ਦੇ ਕੇ ਗਿਆ ਸੀ। ਅਸੀਂ ਜ਼ਹਿਰਾਂ ਪੈਦਾ ਕੀਤੀਆਂ ਨੇ, ਅਸੀਂ ਉਹ ਚੀਜ਼ਾਂ ਖਤਮ ਕਰਤੀਆਂ ਜਿਹੜੀਆਂ ਸਾਨੂੰ ਕੁਦਰਤ ਨੇ ਦਿੱਤੀਆਂ ਸੀ। ਸਾਡੇ ਜਤਿੰਦਰ ਝਲੂਰ ਜੀ ਪੱਤਰਕਾਰ ਸਾਹਿਬ, ਮੇਜਰ ਜਖੇਪਲ ਜੀ, ਸਾਡੇ ਸੁਰੇਸ਼ ਬਾਈ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ, ਸਾਰੇ ਮਿੱਤਰ ਪੁੱਜੇ ਹੋਏ ਆ। ਰਾਮਫਲ ਰਾਜ ਲਹਿੜੀ ਜੀ, ਬਹੁਤ ਵੱਡੀ ਕਲਮ ਹੈ, ਕਿਉਂਕਿ ਇੱਥੇ ਸਨਮਾਨ ਹੋ ਰਹੇ ਸੀ ਨਾ, ਤਾਂ ਮੇਰੇ ਫਿਰ ਪਹਿਲਾਂ ਉਹਨਾਂ ਦੀ ਗੱਲ ਯਾਦ ਆਈ। ਗੁਰਲਾਲ ਸਿੰਘ ਜੀ ਪ੍ਰਧਾਨ ਸਾਹਿਬ, ਤੁਹਾਡਾ ਵੀ ਧੰਨਵਾਦ, ਸਾਡੇ ਜੇਈ ਸਾਹਿਬ ਔਰ ਅਸ਼ੋਕ ਮਸਤੀ ਜੀ, ਜਿਹੜੇ ਕਿ ਬਹੁਤ ਵੱਡੀ ਰੌਣਕ ਇਸ ਧਰਤੀ ਤੇ ਲਾਉਂਦੇ ਨੇ ਨਾ, ਇੱਕ ਵਾਰੀ ਅਸ਼ੋਕ ਮਸਤੀ ਜੀ ਦੇ ਨਾਂ ਤੇ ਤਾੜੀ ਲਾ ਦਿਓ ਜੀ, ਕਿਉਂਕਿ ਕਾਰਜ ਕਰਨਾ ਸਭ ਤੋਂ ਉੱਤਮ ਹੁੰਦਾ ਜਿਹੜਾ ਪ੍ਰਬੰਧ ਕਰਨਾ। ਰਾਜ ਲਹਿੜੀ ਸਾਹਿਬ ਲਿਖਦੇ ਹੁੰਦੇ ਆ ਕਿ ਠੱਗਾਂ ਚੋਰਾਂ ਦਾ ਕਦੇ ਨਹੀਂ ਸਨਮਾਨ ਹੁੰਦਾ, ਹਾਰ ਪੈਂਦੇ ਨਹੀਂ ਕਦੇ ਸ਼ਰਾਬੀਆਂ ਦੇ, ਧੀ ਪੁੱਤ ਜਨਾਨੀ ਜੋ ਕੱਢਣ ਹੱਥੋਂ, ਆਪੇ ਬੰਨ੍ਹਦੇ ਨੇ ਮੁੱਢ ਬਰਬਾਦੀਆਂ ਦੇ। ਨੀਂਦ ਰਾਤਾਂ ਦੀ ਉਹਨਾਂ ਦੀ ਉੱਡ ਜਾਂਦੀ, ਆਸ਼ਿਕ ਬਣ ਕੇ ਜੋ ਹੋਠ ਗੁਲਾਬੀਆਂ ਦੇ। ਰਾਜ ਲਹੇੜੀ ਓਏ ਅਣਖ ਦੇ ਨਾਲ ਜੀਣਾ, ਵਸਿਆ ਰਗ ਰਗ ਵਿੱਚ ਪੰਜਾਬੀਆਂ ਦੇ, ਵਸਿਆ ਰਗ ਰਗ ਵਿੱਚ ਪੰਜਾਬੀਆਂ ਦੇ। ਕਿ ਕਿੰਨਾ ਸੋਹਣਾ ਵੇਖ, ਕਿੰਨਾ ਸੋਹਣਾ ਵੇਖ ਮਾਹੌਲ ਬਣਾਇਆ ਕੁਦਰਤ ਨੇ, ਓਏ ਕੁੱਲ ਦੁਨੀਆ ਤੋਂ ਵੱਖਰਾ ਹੈ ਰੂਪ ਸਜਾਇਆ ਕੁਦਰਤ ਨੇ। ਉਹ ਕਾਦਰ ਦੀ ਕੁਦਰਤ ਦੇ ਗੁਣ ਗਾਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ। ਅਸਲ ਵਿੱਚ ਮਾਫ ਕਰਨਾ, ਸਾਡੇ ਵੱਧ ਪ੍ਰਚਾਰ ਜਿਹੜਾ ਮਰਨ ਦਾ ਕੀਤਾ ਜਾਂਦਾ, ਪਾਪਾ ਨੂੰ ਪਤਾ ਵੀ ਮਰਨਾ ਤਾਂ ਹੈਗਾ, ਪਰ ਜਿਉਣ ਵਾਸਤੇ ਵੀ ਤੇ ਪੈਦਾ ਕੀਤਾ ਹੈ। ਸਾਨੂੰ ਇਹ ਤੇ ਨਹੀਂ ਪਤਾ ਸੀ ਮਰਨਾ ਕਦੋਂ ਹੈ, ਪਰ ਇਹ ਸਾਰਿਆਂ ਨੂੰ ਪਤਾ ਹੈ ਕਿ ਆ ਮੇਲਿਆਂ 'ਚ, ਆ ਭੈਣਾਂ ਭਾਈਆਂ 'ਚ, ਆ ਮਿੱਤਰਾਂ ਦੋਸਤਾਂ 'ਚ ਜ਼ਿੰਦਗੀ ਦੇ ਵਿੱਚ ਕਦੇ ਦੁਬਾਰੇ ਮੁੜ ਕੇ ਨਹੀਂ ਆਉਣਾ। ਬਾਹਲੇ ਸਕੇ ਭਾਈ ਨੂੰ ਭਾਈ, ਭੈਣਾਂ ਨੂੰ ਭਾਈ ਸਾਰੀ ਜ਼ਿੰਦਗੀ ਬੁਲਾਉਂਦੇ ਨਹੀਂ, ਤੇ ਜਦੋਂ ਬੰਦਾ ਮਰ ਜਾਂਦਾ ਨਾ, ਫਿਰ ਪੱਲੇ ਚੱਕ ਚੱਕ ਵੇਖਦੇ ਨੇ ਕਿ ਉੱਠ ਸਾਡੇ ਨਾਲ ਗੱਲਾਂ ਕਰ, ਉਹ ਤੇ ਟਾਈਮ ਲੰਘ ਜਾਂਦਾ ਹੈ। ਇਹ ਤੇ ਜ਼ਿੰਦਗੀ ਦੇ ਨਾਲ ਹੀ ਹੈ। ਜਿਹੜੀ ਗੱਲ ਕਿ ਸਾਡੇ ਰਾਜ ਲਹਿੜੀ ਸਾਹਿਬ, ਗੁਰਲਾਲ ਸਿੰਘ ਜੀ ਪ੍ਰਧਾਨ ਸਾਹਿਬ, ਪਿਆਰੇ ਵੀਰ ਨੇ, ਵੱਡਾ ਮਾਣ ਕਰਦੇ ਨੇ ਪੰਜਾਬੀ ਬੋਲੀ ਦਾ, ਔਰ ਸਾਡੇ ਕੁਲਦੀਪ ਸਿੰਘ ਜੀ ਪ੍ਰਧਾਨ ਸਾਹਿਬ ਸੰਗਤਪੁਰਾ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ। ਅੱਗੇ ਮੈਂ ਕੀ ਕਰਿਆ ਸੀ, ਇਹ ਦੁਨੀਆ ਤੇ ਬਿਨ ਪੈਸੇ ਤੋਂ ਕਿਹਦਾ ਸਰ ਜਾਂਦਾ? ਹਰ ਬੰਦਾ ਕਹਿੰਦਾ ਮਾਇਆ ਨਾਗਣੀ ਆ, ਮੈਂ ਕਹਿੰਦਾ ਮਾਇਆ ਨਾਗਣੀ ਨਹੀਂ, ਪਰ ਠੱਗੀ ਦੀ ਨਾ ਹੋਵੇ। ਅਨੇਕਾਂ ਲੋਕ ਅਸੀਂ ਹਸਪਤਾਲਾਂ 'ਚ ਤੜਫਦੇ ਮਰਦੇ ਦੇਖਦੇ ਆ ਪੈਸੇ ਬਿਨਾਂ, ਪੈਸੇ ਬਿਨਾਂ ਭੁੱਖੇ ਵੀ ਬਹੁਤ ਮਰਦੇ ਨੇ। ਇਹ ਦੁਨੀਆ ਤੇ ਕਿਹਦਾ ਬਿਨ ਪੈਸੇ ਤੋਂ ਸਰ ਜਾਂਦਾ ਹੈ? ਓਏ ਹਸਪਤਾਲ ਵਿੱਚ ਬੰਦਾ ਬਿਨ ਪੈਸੇ ਤੋਂ ਮਰ ਜਾਂਦਾ ਹੈ। ਇੱਥੇ ਮਰਦੇ ਹੋਏ ਕਿਸੇ ਦੀ ਜਾਨ ਬਚਾਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਔਰ ਸਾਡੇ ਸੇਵਕ ਕਾਕਾ ਜੀ ਔਰ ਸਾਡੇ ਦਵਿੰਦਰ ਸਿੰਘ ਜੀ ਜੈ ਸਾਹਿਬ ਬਹੁਤ ਸਤਿਕਾਰਯੋਗ ਨੇ, ਬਹੁਤ ਸਾਰਾ ਮਾਣ ਪੰਜਾਬੀ ਬੋਲੀ ਦੇ ਲਈ ਕਰਕੇ ਹੈ, ਧੰਨਵਾਦ ਕਰਦੇ ਆ। ਕਹਿੰਦੇ ਖੜਦਾ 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 ਇੱਕ ਦਿਨ ਆਖਰ ਖੜ ਜਾਂਦਾ ਹੈ। ਇਹ ਚਾਹੇ ਮਸ਼ੀਨਰੀ ਦੀ ਗੱਲ ਕਰ ਲਈਏ, ਚਾਹੇ ਸਰੀਰ ਦੀ ਗੱਲ ਕਰ ਲਈਏ, ਜੇ ਸਾਡੀ ਗੱਡੀ ਮਾੜਾ ਮੋਟਾ ਕਾਲਾ ਚਿੱਟਾ ਧੂੰਆਂ ਮਾਰਨ ਲੱਗ ਜੇ ਤੇ ਅਸੀਂ ਉਹਨੂੰ ਮਿਸਤਰੀ ਦੇ ਲੈ ਜਾਂਦੇ ਆ ਵੀ ਚੈੱਕ ਕਰੀਂ, ਇਹ ਕਿਤੇ ਛੇਤੀ ਇੰਜਣ ਨਾ ਮਰ ਜੇ। ਪਰ ਆਪਦੇ ਇੰਜਣ ਕਨੀ ਕਦੇ ਦੇਖਿਆ ਨਹੀਂ, ਤੇ ਜਦੋਂ ਬੰਦਾ ਸੁੱਤਾ ਹੀ ਰਹਿ ਜਾਂਦਾ ਫਿਰ ਕਹਿੰਦੇ ਰੱਬ ਮਾੜਾ ਕਰ ਗਿਆ। ਪਰ ਰੱਬ ਨੇ ਤੁਹਾਡਾ ਕੋਲੇਸਟ੍ਰੋਲ ਨਹੀਂ ਵਧਾਇਆ, ਉਹ ਸਾਡੀਆਂ ਖੁਰਾਕਾਂ ਨੇ ਵਧਾਇਆ ਹੋਇਆ। ਇਸੇ ਕਰਕੇ ਖੜਦਾ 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 ਇੱਕ ਦਿਨ ਆਖਰ ਖੜ ਜਾਂਦਾ। ਓਏ ਮਾੜਾ ਤੇਲ ਜੇ ਪਾਈਏ ਇੰਜਣ ਛੇਤੀ ਮਰ ਜਾਂਦਾ। ਆ ਜ਼ਿੰਦਗੀ ਵਾਲੇ ਇੰਜਣ ਤਾਈਂ ਚਲਾਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ। ਨਿੱਕੀ ਨਿੱਕੀ ਗੱਲੋਂ ਲਾਸਟ ਹੈ ਕਿਉਂਕਿ ਟਾਈਮ ਘੱਟ ਹੈ, ਸਿੰਗਰ ਬਹੁਤ ਸਾਰੇ ਆਏ ਹੋਏ ਸਾਡੇ ਸਤਿਕਾਰਯੋਗ ਉਸਤਾਦ ਲੋਕ।
ਨਿੱਕੀ ਨਿੱਕੀ ਗੱਲੋਂ ਐਵੇਂ ਸਿਰ ਫੜ ਬਹਿਨੇ ਕਿਉਂ, ਓਏ ਅਗਲੇ ਜਨਮ ਦੀ ਧਰਮੇ ਹਰਿਆਊ ਟੈਨਸ਼ਨ ਲੈਣੇ ਕਿਉਂ। ਇੱਥੇ ਸਾਨੂੰ ਡਰਾ ਡਰਾ ਕੇ ਗਾਹਾਂ ਪੁੱਠੇ ਲਮਕੋਗੇ, ਸਿੱਧੇ ਲਮਕੋਗੇ। ਜ਼ਿੰਦਗੀ ਤਾਂ ਆਹੀ ਹੈ, ਜਦੋਂ ਬੰਦਾ ਗਿਆ ਤੇ ਗਿਆ। ਕਹਿੰਦਾ ਗਿਆ ਜਿਉਂਦਾ ਕੋਈ ਗਿਆ ਨਹੀਂ, ਮਰਿਆ ਨੇ ਆ ਕੇ ਦੱਸਿਆ ਨਹੀਂ। ਇਹ ਨਰਕ ਸੁਰਗ ਦੀ ਖੋਜ ਪਤਾ ਨਹੀਂ ਕਿਹਨੇ ਕਰਤੀ, ਇਹ ਸੋਚਣ ਦਾ ਵਿਸ਼ਾ ਹੈ। ਨਿੱਕੀ ਨਿੱਕੀ ਗੱਲੋਂ ਐਵੇਂ ਸਿਰ ਫੜ ਬਹਿਣੇ ਕਿਉਂ, ਓਏ ਅਗਲੇ ਜਨਮ ਦੀ ਧਰਮੇ ਹਰਿਆਊ ਟੈਨਸ਼ਨ ਲੈਣਾ ਕਿਉਂ। ਆ ਜ਼ਿੰਦਗੀ ਨੂੰ ਆ ਜਾ ਓਏ ਸੁਰਗ ਬਣਾਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ, ਬੇਸ਼ੱਕ ਇੱਕ ਦਿਨ ਮਰਨਾ ਹੀ ਹੈ ਪਰ ਜਿਉਣਾ ਸਿੱਖ ਲਈਏ। ਬਹੁਤ ਬਹੁਤ ਧੰਨਵਾਦ, ਮੁਬਾਰਕਬਾਦ ਸਾਡੇ ਅਸ਼ੋਕ ਮਸਤੀ ਜੀ ਔਰ ਸਾਡੇ ਕੁਲਵੰਤ ਉਪਲੀ ਜੀ, ਟੀਟਾ ਬੈਲੀ ਜੀ, ਇਹਨਾਂ ਦੀ ਸਮੁੱਚੀ ਟੀਮ, ਮਨਜੀਤ ਸਿੰਘ ਜੀ ਜੇਈ ਸਾਹਿਬ ਔਰ ਸਾਡੇ ਜੀਵਨ ਕੁਮਾਰ ਜੀ ਰੱਬੜ, ਜਿਹੜੇ ਕਿ ਕਹਿੰਦੇ ਨੇ ਮਸਤੀ ਜੀ ਨੂੰ ਕਹਿੰਦੇ ਚੱਲ ਕਰ ਸਹੀ, ਕਰਨਾ ਕੀ ਹੈ। ਪਿੰਡ ਦੇ ਵਿੱਚ ਟੂਰਨਾਮੈਂਟ ਹੋਵੇ ਤਾਂ ਵੀ ਕਹਿਣਗੇ ਚਲੋ ਕਰਨਾ ਦੱਸੋ ਕੀ ਹੈ, ਕਿਉਂਕਿ ਪਿੰਡ ਦਾ ਪਿਆਰ ਉਹ ਜਿਹੜਾ ਕਦੇ ਨਹੀਂ ਭੁੱਲ ਸਕਦੇ। ਸਾਡੇ ਸੂਬੇਦਾਰ ਸਾਹਿਬ ਬਹੁਤ ਸਾਰਾ ਮਾਣ ਪੰਜਾਬੀ ਬੋਲੀ ਦੇ ਲਈ ਸੂਬੇਦਾਰ ਸ਼ਮਸ਼ੇਰ ਸਿੰਘ ਜੀ, ਸਤਿਗੁਰ ਸਿੰਘ ਜੀ ਸਰਾਓ, ਅਵਤਾਰ ਸਿੰਘ ਜੀ ਬਹੁਤ ਸਾਰਾ ਮਾਣ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਪਿੰਡ ਦਾ ਪਿਆਰ ਜਿਹੜਾ ਉਹ ਪਿੰਡ ਦਾ ਹੀ ਹੁੰਦਾ। ਸੋ ਸਾਡੇ ਸ਼੍ਰੀ ਸੁਰੇਸ਼ ਕੁਮਾਰ ਜੀ, ਰਕੇਸ਼ ਗਰਗ ਜੀ, ਵਾਈਸ ਪ੍ਰੈਜ਼ੀਡੈਂਟ ਆੜ੍ਹਤੀ ਐਸੋਸੀਏਸ਼ਨ, ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਵੱਡਾ ਮਾਣ ਬਖਸ਼ਿਆ, ਸਨਮਾਨ ਬਖਸ਼ਿਆ। ਹਾਂਜੀ ਕੁਲਵੰਤ ਜੀ, ਕਿਉਂਕਿ ਵੱਡਾ ਪਿਆਰ, ਜਿਵੇਂ ਗੱਲ ਯਾਦ ਆ ਗਈ, ਕਹਿੰਦੇ ਹੁੰਦੇ ਨੇ ਜੀਵਨ ਜੀ ਬਾਈ ਉਹ ਗੱਲ ਨਹੀਂ ਤੁਸੀਂ ਕਰੀ, ਕਹਿੰਦੇ ਪਿੰਡ ਛੱਡ ਚਾਹੇ ਚੰਡੀਗੜ੍ਹ ਕੋਠੀ ਪਾ ਲਈਏ, ਜਾ ਕੇ ਵਿਦੇਸ਼ ਨਵੀਂ ਦੁਨੀਆ ਵਸਾ ਲਈਏ, ਅੱਖਾਂ ਮੂਹਰੇ ਘੁੰਮੇ ਪਿੰਡ ਸੀਨ ਸਾਰਾ ਮੇਰੇ ਪਿੰਡ ਦਾ, ਭੁੱਲਿਆ ਨਹੀਂ ਜਾਂਦਾ ਬਈ ਨਜ਼ਾਰਾ ਮੇਰੇ ਪਿੰਡ ਦਾ, ਕਿਉਂਕਿ ਪਿੰਡ ਦੇ ਨਾਲ ਮੋਹ ਬਣਿਆ ਹੋਇਆ, ਪਿੰਡ ਦੇ ਨਾਲ ਪਿਆਰ ਬਣਿਆ ਹੋਇਆ। ਸਾਡੇ ਤਰਸੇਮ ਪਟਾਲ ਬਾਈ ਹੋਰੀ ਵੀ ਪੁੱਜੇ ਹੋਏ ਆ ਔਰ ਸਾਡੇ ਨਿੰਦੀ ਬਾਈ ਵੀ ਪੁੱਜੇ ਹੋਏ ਆ, ਜੋਗਾ ਬਾਈ ਜੀ, ਜਸ ਡਸਕਾ ਜੀ ਔਰ ਨਿਰਮਲ ਮਾਲਾ ਜੀ ਤੇ ਸਾਡੇ ਕੌਰੀ ਬਾਈ ਜੀ, ਸਾਰਿਆਂ ਦਾ ਧੰਨਵਾਦ। ਸਾਰੇ ਮਿੱਤਰ ਨੇ, ਕਿਉਂਕਿ ਟੂਰਨਾਮੈਂਟਾਂ ਦੇ ਉੱਤੇ ਅਕਸਰ ਮਿਲਦੇ ਰਹਿੰਦੇ ਆ, ਸੇ ਕਿਸੇ ਦਾ ਨਾਂ ਰਹਿ ਗਿਆ ਤਾਂ ਮਾਫੀ ਚਾਹੁੰਦੇ ਆ। ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਜੀਵਨ ਕੁਮਾਰ ਜੀ ਰੱਬੜ ਬਹੁਤ ਸਾਰਾ ਮਾਣ ਪੰਜਾਬੀ ਬੋਲੀ ਦਾ ਕਰਕੇ ਬਹੁਤ ਬਹੁਤ ਧੰਨਵਾਦ। ਮਾਣ ਹੁੰਦਾ ਪਿੰਡ ਦੇ ਤੇ ਹੋਣਾ ਵੀ ਚਾਹੀਦਾ। ਸੋ ਅਗਲੀ ਕਾਰਵਾਈ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਕੁਲਵੰਤ ਉਪਲੀ ਜੀ।
ਤਾੜੀ ਮਾਰ ਦਿਓ ਇੱਕ ਵਾਰੀ ਖਿੱਚ।